ਹੈ ਵਰਤਾਰਾ, ਜਦੋਂ ਵੀ ਕੋਈ ਮਾਨਸਿਕ ਰੋਗੀ ਹੁੰਦਾ, ਜਦੋਂ ਮਾਨਸਿਕ ਰੋਗੀ ਦਾ ਮਤਲਬ ਕਿ ਜਦੋਂ ਉਹਦਾ ਮਨ ਠੀਕ ਨਹੀਂ ਕੰਮ ਕਰ ਪਾ ਰਿਹਾ, ਤਾਂ ਫਿਰ ਉਹ ਡਾਕਟਰ ਕੋਲ ਜਾਂਦਾ, ਡਾਕਟਰ ਉਹਦੇ ਤੇ ਇੱਕ ਬਿੱਲਾ ਲਾ ਦਿੰਦਾ। ਉਹ ਬਿੱਲਾ ਕਿਵੇਂ ਲਾਉਂਦਾ? ਉਹ ਅਲਾਮਤਾਂ ਦੇਖਦਾ ਵੀ ਇਹਦੇ 'ਚ ਚਿੰਤਾ ਜ਼ਿਆਦਾ ਹੈ, ਇਹ 'ਚ ਉਦਾਸੀ ਜ਼ਿਆਦਾ ਹੈ, ਇਹ 'ਚ ਇਹ ਲੋੜ ਤੋਂ ਵੱਧ ਜਿਹੜਾ ਹੈ ਐਕਟਿਵ ਹੈ ਕਿ ਲੋੜ ਤੋਂ ਘੱਟ ਹੈ, ਇਹ ਆਮ ਜ਼ਿੰਦਗੀ ਦੀ ਸੱਚ ਨਾਲ ਜੁੜਿਆ ਹੋਇਆ ਕਿ ਟੁੱਟਿਆ ਹੋਇਆ ਹੈ। ਤਾਂ ਉਹ ਆ ਪੰਜ ਚਾਰ ਅਲਾਮਤਾਂ ਦੇਖ ਕੇ ਉਹਦੇ ਉੱਪਰ ਬਿੱਲਾ ਲਾ ਦਿੰਦਾ ਤੇ ਬਿੱਲੇ ਦੇ ਹਿਸਾਬ ਨਾਲ ਫਿਰ ਉਹਨੂੰ ਦਵਾਈਆਂ ਦੇ ਦਿੰਦਾ। ਹੁਣ ਦਵਾਈਆਂ ਦੀ ਕੀ ਦਿੱਕਤ ਹੈ? ਜਿੰਨੀਆਂ ਵੀ ਮਾਨਸਿਕ ਰੋਗਾਂ ਨੂੰ ਠੀਕ ਕਰਨ ਵਾਲੀਆਂ ਦਵਾਈਆਂ ਨੇ ਕੈਮੀਕਲ ਦੀ ਸ਼ਕਲ 'ਚ, ਉਹ ਦਵਾਈਆਂ ਕੋਈ ਸਪੈਸੀਫਿਕਲੀ ਉਸ ਰੋਗ ਨੂੰ ਠੀਕ ਨਹੀਂ ਕਰਦੀਆਂ, ਕਿਉਂਕਿ ਰੋਗ ਤਾਂ ਓਵਰਆਲ ਮਨ ਦਾ ਹੈ। ਔਰ ਇੱਥੇ ਇੱਕ ਗੱਲ ਜਿਹੜੀ ਸਪਸ਼ਟ ਹੋ ਜਾਣੀ ਚਾਹੀਦੀ ਹੈ ਕਿ ਮਨ ਹੁਣ ਸਿੱਧ ਹੋ ਚੁੱਕਿਆ ਕਿ ਮਨ ਕੋਈ ਇਕੱਲਾ ਦਿਮਾਗ 'ਚ ਇੱਥੇ ਨਹੀਂ ਹੈ ਮਨ। ਤੇ ਉਹ ਪੁਰਾਤਨ ਸਮੇਂ 'ਚ ਵੀ ਆਪਾਂ ਕਹਿੰਦੇ ਸੀ ਵੀ ਮੇਰਾ ਦਿਲ ਕਰਦਾ, ਮੈਂ ਤੈਨੂੰ ਦਿਲੋਂ ਪਿਆਰ ਕਰਦਾ, ਮੇਰੇ ਜਿਗਰ ਦਾ ਟੁਕੜਾ। ਤੇ ਇਹ ਸਾਰੇ ਜਿਹੜੀਆਂ ਐਕਸਪ੍ਰੈਸ਼ਨ ਸੀਗੀਆਂ ਪਿਆਰ ਦੀਆਂ, ਇਹ ਕੋਈ ਦਿਮਾਗ ਨਾਲ ਨਹੀਂ ਜੁੜੀਆਂ ਹੋਈਆਂ। ਆਪਾਂ ਕਹਿੰਦੇ ਨਹੀਂ ਮੇਰਾ ਦਿਮਾਗ ਤੈਨੂੰ ਪਿਆਰ ਕਰਦਾ, ਮੈਂ ਦਿਮਾਗ ਤੋਂ ਪਿਆਰ ਕਰਦਾ, ਆਪਾਂ ਕਹਿੰਦੇ ਦਿਲੋਂ ਦਿਲ। ਤੇ ਇਹਦਾ ਮਤਲਬ ਹੈ ਕਿ ਮਨ ਜਿਹੜਾ ਉਹ ਦਿਮਾਗ ਵਿੱਚ ਸਥਿਤ ਨਹੀਂ ਹੈ ਇਕੱਲਾ। ਸਿਰਫ ਦਿਮਾਗ ਨੂੰ ਤਾਂ ਕੰਮ ਜਿਹੜੀ ਕੁਦਰਤ ਨੇ ਦਿੱਤਾ ਕੰਟਰੋਲ ਦਾ, ਜਿਹੜਾ ਦਿਮਾਗ ਹੈ, ਜਿਹੜਾ ਮਨ ਹੈ, ਮਨ ਕੱਲੀ ਕੱਲੀ ਕੋਸ਼ਿਕਾ ਦਾ, ਕੱਲੀ ਕੱਲੀ ਕੋਸ਼ਿਕਾ ਦਾ ਜਿਹੜਾ ਮਨ ਹੈ, ਕੱਲਾ ਸਾਰਾ ਕੱਲਾ ਕੱਲਾ ਸੈੱਲ ਸਾਡਾ ਜਿਹੜਾ ਉਹਦਾ ਮਨ ਆਪਣਾ ਕੱਲੇ ਦਾ ਮਨ ਹੈ, ਤੇ ਉਹ ਮਨ ਹੀ ਹੈ। ਉਹਦੇ ਥੋੜਾ ਜਿਹਾ ਜਿਹੜੀ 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 ਪਤੰਜਲੀ, ਮਹਰਸ਼ੀ ਪਤੰਜਲੀ ਦਾ ਜਿਹੜਾ ਸਮਝ ਹੈ, ਉਹਨੂੰ ਵੀ ਥੋੜਾ ਜਿਹਾ ਮੇਰੇ ਖਿਆਲ ਜਿੱਥੇ ਉਹਦਾ ਰੈਫਰੈਂਸ ਕਰ ਲਈ ਆਪਾਂ, ਕਿਉਂਕਿ ਉਹ ਬੜੇ ਪਿਆਰੇ ਢੰਗ ਨਾਲ ਸਮਝਾਉਂਦਾ। ਉਹ ਕਹਿੰਦਾ ਅਸੀਂ ਇੱਕ ਸਰੀਰ ਨਹੀਂ ਹਾਂ, ਪੰਜ ਸਰੀਰਾਂ। ਜਿਨ੍ਹਾਂ ਨੇ ਪਤੰਜਲੀ ਨੂੰ ਪੜ੍ਹਿਆ ਜਾਂ ਜਿਨ੍ਹਾਂ ਨੇ ਯੋਗ ਦੀਆਂ ਕਲਾਸਾਂ ਅਟੈਂਡ ਕੀਤੀਆਂ ਨੇ, ਉਹਨਾਂ ਨੇ ਥੋੜ੍ਹਾ ਥੋੜ੍ਹਾ ਸੁਣਿਆ ਹੋਣਾ ਕਿ ਪੰਜ ਸਰੀਰ ਆ। ਇੱਕ ਨੂੰ ਕਹਿੰਦਾ ਉਹ ਜਿਹਨੂੰ ਅੰਨਮੈ ਕੋਸ਼, ਅੰਨਮੈ ਕੋਸ਼ ਯਾਨੀ ਕਿ ਫਿਜ਼ੀਕਲ ਸਰੀਰ ਜਿਹੜਾ ਅੰਨ ਤੋਂ ਬਣਦਾ, ਯਾਨੀ ਕਿ ਭੋਜਨ ਤੋਂ ਬਣਦਾ, ਅੰਨਮਈ ਕੋਸ਼। ਫਿਰ ਪ੍ਰਾਣਮਈ ਕੋਸ਼। ਅੰਨਮਈ ਕੋਸ਼ ਦਾ ਮਤਲਬ ਸਰੀਰ, ਫਿਜ਼ੀਕਲ ਸਰੀਰ, ਲੇਕਿਨ ਫਿਜ਼ੀਕਲ ਸਰੀਰ ਤਾਂ ਮੁਰਦੇ ਦਾ ਵੀ ਹੁੰਦਾ। ਇਹਦਾ ਮਤਲਬ ਹੈ ਫਿਜ਼ੀਕਲ ਸਰੀਰ ਕੱਲਾ ਕੱਲਾ ਕਾਫੀ ਨਹੀਂ ਹੈ। ਜਦੋਂ ਬੰਦਾ ਮਰ ਜਾਂਦਾ, ਫਿਜ਼ੀਕਲ ਸਰੀਰ ਤਾਂ ਉਦੋਂ ਵੀ ਹੁੰਦਾ, ਇਹ ਤਾਂ ਉਹ ਤਾਂ ਕਿਸੇ ਕੰਮ ਦਾ, ਆਪਾਂ ਕਹਿੰਦੇ ਮਿੱਟੀ ਹੋ ਗਿਆ ਉਹ ਤਾਂ। ਇਹਦਾ ਮਤਲਬ ਉਹਦੇ ਅੰਦਰ ਪ੍ਰਾਣ ਹੋਣੇ ਚਾਹੀਦੇ ਆ, ਊਰਜਾ ਹੋਣੀ ਚਾਹੀਦੀ ਹੈ ਜਿਹੜੀ ਉਹਨੂੰ ਚਲਾਵੇ। ਤਾਂ ਮਹਰਸ਼ੀ ਪਤੰਜਲੀ ਕਹਿੰਦਾ ਪ੍ਰਾਣਮਈ ਕੋਸ਼, ਕਿ ਉਹਦੇ ਅੰਦਰ ਊਰਜਾ ਵੀ ਚਾਹੀਦੀ ਹੈ। ਉਸ ਅੰਨਮਈ ਕੋਸ਼ ਨੂੰ, ਅੰਨਮਈ ਅੰਨ ਦੇ ਬਣੇ ਹੋਏ ਸਰੀਰ ਨੂੰ ਚਲਾਉਣ ਵਾਸਤੇ ਊਰਜਾ ਵੀ ਚਾਹੀਦੀ ਹੈ, ਉਹ ਪ੍ਰਾਣਮਈ ਕੋਸ਼ ਹੈ। ਤੇ ਤੀਜੇ ਪੱਧਰ ਤੇ ਜਿਹੜਾ ਹੈ ਉਹਨੂੰ ਕਹਿੰਦੇ ਆ ਮਨੋਮਈ ਕੋਸ਼, ਕਿ ਮਨ ਹੈ ਉਹਦੇ ਅੰਦਰ। ਹੁਣ ਊਰਜਾ ਤੇ ਸਰੀਰ ਇਹ ਦੋਨੋਂ ਇਕੱਠੇ ਚੱਲਦੇ ਆ, ਊਰਜਾ ਦੇ ਸਿਰ ਤੇ ਸਰੀਰ ਚੱਲਦਾ, ਲੇਕਿਨ ਮਨ ਦੀ ਫਿਰ ਥੋੜੀ ਜਿਹੀ ਸੂਖਸ਼ਮ ਅਵਸਥਾ 'ਚ ਅੱਡ ਅੱਡ ਹੁੰਦਾ ਹੈ। ਕਿ ਜੰਮਦੇ ਬੱਚੇ ਦਾ ਤਾਂ ਕੋਈ ਮਨ ਨਹੀਂ ਹੁੰਦਾ, ਜੰਮਦਾ ਬੱਚਾ ਤਾਂ ਕੋਈ ਮਨ ਲੈ ਕੇ ਨਹੀਂ ਜੰਮਦਾ, ਲੇਕਿਨ ਉਹਦੇ ਅੰਦਰ ਊਰਜਾ ਵੀ ਹੁੰਦੀ ਹੈ, ਸਰੀਰ ਵੀ ਹੁੰਦਾ। ਮਨ ਹੌਲੀ ਹੌਲੀ ਵਿਕਸਿਤ ਹੁੰਦਾ, ਜਿਵੇਂ ਜਿਵੇਂ ਸਮਾਜ ਨਾਲ ਤਾਲਮੇਲ ਚ ਆਉਂਦਾ, ਉਹਦਾ ਮਨ ਵਿਕਸਿਤ ਹੁੰਦਾ ਕਿ ਉਹ ਰਿਸ਼ਤੇਦਾਰੀਆਂ ਦੇਖਦਾ, ਕੁਦਰਤ ਦੇਖਦਾ, ਆਲਾ ਦੁਆਲਾ ਦੇਖਦਾ, ਕਿਸੇ ਨੂੰ ਮੰਮੀ ਕਹਿੰਦਾ, ਕਿਸੇ ਨੂੰ ਪਾਪਾ ਕਹਿੰਦਾ, ਕਿਸੇ ਨੂੰ ਚਾਚਾ ਕਹਿੰਦਾ, ਕਿਸੇ ਨੂੰ ਦੀਦੀ ਦੀਦੀ ਕਹਿੰਦਾ। ਫਿਰ ਹੌਲੀ ਹੌਲੀ ਮਨ ਉਹ ਵਿਕਸਿਤ ਹੁੰਦਾ ਕਿ ਕਿਸੇ ਨੂੰ ਪਿਆਰ ਕਰਦਾ, ਕਦੇ ਰੋਂਦਾ, ਕਦੇ ਹੱਸਦਾ। ਤਾਂ ਮਨ ਜਿਹੜਾ ਉਹ ਮਨੋਮय ਕੋਸ਼, ਮਨੋਮय ਕੋਸ਼। ਫਿਰ ਚੌਥੇ ਨੰਬਰ ਤੇ ਕਹਿੰਦਾ ਵਿਗਿਆਨਮਈ ਕੋਸ਼। ਮਨੋਮय ਕੋਸ਼ ਤੋਂ ਵੀ ਗਹਿਰਾ ਇੱਕ ਵਿਗਿਆਨ। ਵਿਗਿਆਨ ਯਾਨੀ ਕਿ ਉਹ ਸੱਚ ਨਾਲ ਜੁੜਿਆ ਹੋਇਆ, ਕਿਸੇ ਨਾਲ, ਕਿਸੇ ਵਿਗਿਆਨ ਨਾਲ ਜੁੜਿਆ ਹੋਇਆ, ਉਹ ਸਾਰੇ ਕੁਛ ਸੱਚ ਹੈ ਕੁਛ, ਉਹ ਮਨ ਤੋਂ ਗਹਿਰਾ ਵਿਗਿਆਨਮਈ ਕੋਸ਼। ਤੇ ਲਾਸਟ ਤੇ ਕਹਿੰਦਾ ਆਨੰਦਮਈ ਕੋਸ਼। ਜੇ ਉਹ ਆਨੰਦਮਈ ਕੋਸ਼ ਉਹ ਅਵਸਥਾ ਹੈ ਜਿੱਥੇ ਕਿ ਮਨ ਵੀ ਮਾਈਨਸ ਹੋ ਗਿਆ, ਵਿਗਿਆਨ ਵੀ ਮਾਈਨਸ ਹੋ ਗਿਆ, ਔਰ ਸਾਰੇ ਤੋਂ ਬਿਯੋਂਡ ਜਾ ਕੇ ਉਹ ਮੂਲ ਨਾਲ ਜੁੜ ਗਿਆ, ਤਾਂ ਉੱਥੇ ਹੈ ਆਨੰਦਮਈ ਕੋਸ਼। ਇਹ ਅਵਸਥਾਵਾਂ ਜਿਹੜੀਆਂ ਨੇ, ਇਹਨਾਂ ਨੂੰ ਇਹ ਬਿਲਕੁਲ ਮਤਲਬ ਸਹੀ ਸਾਇੰਟੀਫਿਕ ਐਕਸਪਲੇਨੇਸ਼ਨ ਹੈ, ਲੇਕਿਨ ਇਹ ਪਕੜ ਚ ਆਉਣੀਆਂ ਥੋੜ੍ਹੀਆਂ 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 ਔਖੀਆਂ ਨੇ। ਇਹਨੂੰ ਇਮੇਜਿਨ ਕਰੀਏ ਆਪਾਂ ਜਿੱਦਾਂ ਕਿਰਪਾਨ ਦੇ ਅੰਦਰ, ਮਿਆਨ ਦੇ ਅੰਦਰ ਤਲਵਾਰ ਹੁੰਦੀ ਹੈ। ਸੋ ਮਿਆਨ ਦੇ ਅੰਦਰ ਇੱਕ ਮਿਆਨ ਹੋਵੇ, ਫਿਰ ਦੂਜਾ ਮਿਆਨ ਹੋਵੇ, ਫਿਰ ਤੀਜਾ ਮਿਆਨ ਹੋਵੇ, ਚੌਥਾ ਮਿਆਨ ਹੋਵੇ ਤੇ ਲਾਸਟ ਤਲਵਾਰ ਹੋਵੇ। ਇਦਾਂ ਦੀ ਸਥਿਤੀ ਚ ਇਮੇਜਿਨ ਕੀਤਾ ਜਾ ਸਕਦਾ, ਲੇਕਿਨ ਫਿਰ ਵੀ ਉਹਦੀ ਵੀ ਸੀਮਾ ਹੈ, ਉਹਦੀ ਵੀ ਸੀਮਾ ਹੈ, ਕਿਉਂਕਿ ਫਿਰ ਐਂ ਹੋ ਜਾਊਗਾ ਵੀ ਅੰਦਰ ਕੌਣ ਹੈ, ਕਿਰਪਾਨ ਕੌਣ ਹੈ ਤੇ ਮਿਆਨ ਕੌਣ ਹੈ। ਇਹ ਥੋੜਾ ਜਿਹਾ ਇਹਨੂੰ ਸ਼ਬਦ ਦੇਣੇ ਔਖੇ ਨੇ, ਪਰ ਤੁਸੀਂ ਕਿਤੇ ਨਾ ਕਿਤੇ ਇਹਨੂੰ ਜੇਕਰ ਇਮੇਜਿਨ ਕਰੋਗੇ, ਸੋਚੋਗੇ, ਤਾਂ ਥੋੜੀ ਥੋੜੀ ਸਮਝ ਆ ਜਾਂਦੀ ਹੈ ਕਿ ਸਰੀਰ ਆਪਣੇ ਆਪ ਚ ਨਹੀਂ ਹੈ ਕੁਛ, ਉਹਦੇ ਅੰਦਰ ਪਹਿਲੀ ਗੱਲ ਤਾਂ ਊਰਜਾ ਦੇ ਸਿਰ ਤੇ ਚੱਲਦਾ ਉਹ। ਊਰਜਾ ਆਪਾਂ ਦੇਖਿਆ ਵੀ ਜਦੋਂ ਆਪਾਂ ਗੱਲ ਕਰ ਰਹੇ ਸੀਗੇ ਮੂਲ ਦੀ, ਤਾਂ ਊਰਜਾ ਕਿੱਥੋਂ ਆਉਂਦੀ ਹੈ? ਊਰਜਾ ਫਿਰ ਪਰਮਾਤਮਾ ਤੋਂ ਆਉਂਦੀ ਹੈ, ਸੂਰਜ ਰਾਹੀਂ ਆਉਂਦੀ ਹੈ, ਪੱਤਿਆਂ ਰਾਹੀਂ ਆਉਂਦੀ ਹੈ, ਭੋਜਨ ਰਾਹੀਂ ਆਉਂਦੀ ਹੈ, ਤੇ ਭੋਜਨ ਰਾਹੀਂ ਸਾਡੇ ਚ ਆਉਂਦੀ ਹੈ, ਫਿਰ ਸਾਡਾ ਸਰੀਰ ਚੱਲਦਾ, ਤੇ ਊਰਜਾ ਦੇ ਸਿਰ ਤੇ ਸਰੀਰ ਚੱਲਦਾ। ਫਿਰ ਮਨੋਮਈ ਕੋਸ਼ ਹੈ ਕਿ ਮਨ ਜਿਹੜਾ ਹੈ ਉਹਨੂੰ ਉਹਦੇ ਹਿਸਾਬ ਨਾਲ ਚੱਲਦਾ। ਆਪਾਂ ਸੋਚਦੇ ਹਾਂ ਨਾ, ਮਨ ਹੈ, ਮੇਰਾ ਮਨ ਨਹੀਂ ਕਰ ਰਿਹਾ, ਮੇਰਾ ਜੀ ਨਹੀਂ ਕਰ ਰਿਹਾ, ਮੇਰਾ ਚਿੱਤ ਨਹੀਂ ਕਰ ਰਿਹਾ, ਮੈਂ ਤੈਨੂੰ ਨਫ਼ਰਤ ਕਰਦਾ, ਮੈਂ ਤੈਨੂੰ ਪਿਆਰ ਕਰਦਾ। ਤਾਂ ਉਹ ਮਨ ਜਿਹੜਾ ਹੈ, ਆਪਣੇ ਆਪਣੇ ਮਨ ਦੇ ਸਿਰ ਤੇ ਆਪਾਂ ਕੁਝ ਚੀਜ਼ਾਂ ਕੰਟਰੋਲ ਵੀ ਕਰ ਲੈਂਦੇ ਹਾਂ। ਮੰਨ ਲਓ ਆਪਾਂ ਨੂੰ ਸੁਸੂ ਆਉਂਦਾ, ਤਾਂ ਸੁਸੂ ਆਉਂਦਾ ਤਾਂ ਆਪਾਂ ਕੰਟਰੋਲ ਕਰ ਲੈਣਾ ਮਨ ਵੀ ਮੈਂ ਅਜੇ ਮੇਰੇ ਕੋਲ ਮੌਕਾ ਨਹੀਂ ਹੈ ਜਾਣ ਦਾ, ਤੇ ਅਸੀਂ ਕੰਟਰੋਲ ਕਰਕੇ ਰੱਖਦੇ ਹਾਂ। ਆਪਾਂ ਤਾਂ ਕਹੀਏ ਵੀ ਸਾਹ ਰੋਕ ਲੈ, ਤਾਂ ਮਨ ਉਹ ਸਾਹ ਰੋਕ ਲੈਂਦੇ ਕੁਝ ਚਿਰ ਲਈ, ਲੇਕਿਨ ਕੁਝ ਸੀਮਾ ਉਹਦੀ ਸੀਮਾ। ਇਸ ਤਰ੍ਹਾਂ ਇਹ ਸਾਰੇ ਦੇ ਸਾਰੇ ਕਿਤੇ ਨਾ ਕਿਤੇ ਇੱਕ ਵਿਗਿਆਨਕ ਸੱਚ ਨੂੰ ਸਮਝਣ ਦੀ ਕੋਸ਼ਿਸ਼ ਨੇ, ਕਿਉਂਕਿ ਸਰੀਰ ਸਿਰਫ ਸਰੀਰ ਨਹੀਂ ਹੈ, ਸਰੀਰ ਬਹੁਤ ਗਹਿਰਾ ਜਿਹੜਾ ਇਹਨਾਂ ਲੇਅਰਾਂ ਦੇ ਥਰੂ, ਇਹਨਾਂ ਸਤਿਆਂ ਸਤਾਵਾਂ ਦੇ ਥਰੂ ਮੂਲ ਨਾਲ ਜੁੜਿਆ ਹੋਇਆ, ਮੂਲ ਨਾਲ ਕਨੈਕਟਡ ਆ ਹਮੇਸ਼ਾ। ਉਹ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਕਿ ਡਾਕਟਰ ਕੀ ਕਰਦਾ ਕਿ ਦਵਾਈਆਂ ਦੇ ਦਿੰਦਾ ਉਹਨੂੰ, ਦਵਾਈ ਦਿੰਦਾ ਤਾਂ ਉਹਦੀ ਕੋਈ ਅਲਾਮਤ ਨੂੰ ਠੀਕ ਕਰਨ ਵਾਸਤੇ ਹੈ। ਮੰਨ ਲਓ ਉਸ ਬੰਦੇ ਦੀ ਚਿੰਤਾ ਹੈ ਬਹੁਤ, ਤਾਂ ਚਿੰਤਾ ਨੂੰ ਉਹ ਕਹਿੰਦਾ ਵੀ ਇਹ ਚਿੰਤਾ ਠੀਕ ਹੋ ਜਾਵੇ, ਚਿੰਤਤ ਨਾ ਰਹੇ ਬੰਦਾ, ਤਾਂ ਉਹਦੀ ਚਿੰਤਾ ਦੀ ਦਵਾਈ ਦੇ ਦਿੰਦਾ।